ਦੇਰ ਰਾਤ Sri Anandpur Sahib ਨੰਗਲ ਮੁੱਖ ਮਾਰਗ ਤੇ ਪਿੰਡ ਮਜਾਰਾ ਕੋਲ ਪੈਂਦੀ ਇੱਕ ਇਲੈਕਟ੍ਰੋਨਿਕ ਅਤੇ ਇਲੈਕਟ੍ਰੀਕਲ ਦੀ ਹੋਲਸੇਲ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨ ਦੇ ਮਾਲਕ ਗੁਰਪ੍ਰੀਤ ਦਾ ਕਹਿਣਾ ਹੈ ਕਿ ਦੇਰ ਰਾਤ ਇੱਕ ਚੋਰ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਅੰਦਰੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ।
ਅਤੇ ਰਾਤ ਕਰੀਬ ਬਾਰਾਂ ਚਾਲੀ ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ, ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ। ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ। ਸਵੇਰੇ ਦੇਖਿਆ ਕਰੀਬ ਤਿੰਨ ਪੰਦਰਾਂ ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, ਤਿੰਨ ਸੱਤ ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ ਚਾਰ ਏ ਸੀ ਹੈ ਅਤੇ ਸੱਤ ਇਨਵਰਟਰ ਦੇ ਬੈਟਰੇ ਹੈ ਅਤੇ ਐਲ ਡੀਆਂ ਏ, ਦੋ ਵਾਸ਼ਿੰਗ ਮਸ਼ੀਨਾਂ ਏ। ਕਰੀਬ ਐਸਟੀਮੇਟ ਇਹ ਲਾਓ ਵੀ ਛੇ ਸੱਤ ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਕੇ ਉਹਦਾ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ ਉਹ।
ਜੀ।
ਸਾਰਾ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ। ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ ਅਤੇ ਹੁਣ ਪੁਲਿਸ ਵੀ ਮੌਕੇ 'ਤੇ ਮੌਜੂਦ ਹੈ। ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਟਨਾ ਸੰਬੰਧੀ ਜਾਣਕਾਰੀ ਮਿਲੀ ਹੈ ਤੇ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਇਹਦੇ ਬਾਰੇ ਅਜੇ ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ। ਉਹਦੇ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ ਦੁਕਾਨ ਕਿਸ ਚੀਜ਼ ਦੀ ਸਰ?
ਨੁਕਸਾਨ ਹਜੇ ਕਰ ਰਹੇ ਹਾਂ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ
ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹਨਾਂ ਦੀ ਇਹਦੀ ਹੈਗੀ ਆ ਏਸੀ ਕੂਲਰ ਵਗੈਰਾ ਹੈਗੇ, ਇਲੈਕਟ੍ਰੋਨਿਕ ਦੀ ਦੁਕਾਨ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।